ਇੱਕ ਪਾਸੇ ਲੰਘੇ ਸਾਲ ਦੀ ਤਰੀਕ ਦੋ ਦਸੰਬਰ ਵੀਹ ਸੌ ਚੌਵੀ, ਜਦੋਂ ਸੁਖਬੀਰ ਸਿੰਘ ਬਾਦਲ ਨੂੰ ਬਾਕੀਆਂ ਨੂੰ ਸਜ਼ਾ ਸੁਣਾਈ ਗਈ, ਔਰ ਦੂਜੇ ਪਾਸੇ ਲੰਘੇ ਕੱਲ੍ਹ ਦੀ ਤਰੀਕ ਚੌਦਾਂ ਜਨਵਰੀ ਵੀਹ ਸੌ ਪੱਚੀ ਮਾਘੀ ਦੀ ਕਾਨਫਰੰਸ, ਜਦੋਂ ਸੁਖਬੀਰ ਸਿੰਘ ਬਾਦਲ ਨੇ ਸੰਬੋਧਨ ਕੀਤਾ, ਸਪੀਚ ਸੁਣਾਈ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕਾਂ ਨੂੰ। ਹੁਣ ਇਹਨਾਂ ਦੋਵਾਂ ਤਰੀਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਰੁਖ, ਉਹਨਾਂ ਦਾ ਰਵੱਈਆ ਬੁੱਧੀਜੀਵੀਆਂ ਦੇ ਅਨੁਕੂਲ, ਉਹਨਾਂ ਦੇ ਅਨੁਸਾਰ ਜ਼ਮੀਨ ਅਸਮਾਨ ਦਾ ਫਰਕ ਇਹਨਾਂ ਦੋਵਾਂ ਤਰੀਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਅੰਦਰ ਨਜ਼ਰ ਆਇਆ। ਲੰਘੇ ਸਾਲ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਸੁਖਬੀਰ ਸਿੰਘ ਬਾਦਲ ਪੇਸ਼ ਹੋਏ ਤੇ ਹੁਣ ਜਦੋਂ ਆਪਣੇ ਸਮਰਥਕਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵਿਚਰੇ, ਉਹਨਾਂ ਦੇ ਬਿਆਨਾਂ ਦੇ ਵਿੱਚ, ਉਹਨਾਂ ਦੇ ਰਵੱਈਏ ਦੇ ਵਿੱਚ ਬੁੱਧੀਜੀਵੀ ਕਹਿੰਦੇ ਕਿ ਜ਼ਮੀਨ ਅਸਮਾਨ ਦਾ ਫਰਕ ਸੀ, ਪਰ ਇਦਾਂ ਕਿਉਂ? ਦਰਅਸਲ ਦੋ ਦਸੰਬਰ ਨੂੰ ਜਦੋਂ ਸਜ਼ਾ ਸੁਣਾਈ ਗਈ ਸੁਖਬੀਰ ਸਿੰਘ ਬਾਦਲ ਨੂੰ, ਜਦੋਂ ਉਹਨਾਂ ਦੇ ਕਥਿਤ ਗੁਨਾਹ ਸੁਣਾਏ ਗਏ, ਉਸ ਵੇਲੇ ਸੁਖਬੀਰ ਸਿੰਘ ਬਾਦਲ ਨੇ ਹਾਂਜੀ ਸ਼ਬਦ ਕਹਿ ਕੇ, ਹੱਥ ਜੋੜ ਕੇ, ਸਿਰ ਨਿਵਾ ਕੇ ਸਭ ਕੁਝ ਸਵੀਕਾਰ ਕੀਤਾ ਜਾਂ ਉਹਨਾਂ ਦੇ ਜ਼ੁਬਾਨੀ ਕਹੀਏ ਆਪਣੀ ਝੋਲੀ ਪਵਾ ਲਿਆ। ਲੰਘੇ ਕੱਲ੍ਹ ਜਦੋਂ ਚੌਦਾਂ ਤਰੀਕ ਨੂੰ ਮਾਘੀ ਕਾਨਫਰੰਸ ਹੋਈ, ਸੁਖਬੀਰ ਸਿੰਘ ਬਾਦਲ ਗਰਜ ਕੇ ਸਟੇਜ ਤੋਂ ਬੋਲਦੇ ਸੁਣਾਈ ਦਿੱਤੇ। ਹਾਲਾਂਕਿ ਬੜਾ ਇਮੋਸ਼ਨਲ ਭਾਸ਼ਣ ਉਹਨਾਂ ਦਾ ਰਿਹਾ, ਪਰ ਇਸ ਦੇ ਬਾਵਜੂਦ ਉਹਨਾਂ ਨੇ ਜੋ ਗੱਲਾਂ, ਜੋ ਤਕਰੀਰਾਂ ਉੱਥੇ ਦਿੱਤੀਆਂ, ਉਹ ਬੁੱਧੀਜੀਵੀਆਂ ਦੇ ਮੁਤਾਬਕ ਦੋ ਦਸੰਬਰ ਵਾਲੇ ਸਾਰੇ ਇਜਲਾਸ ਤੋਂ ਵੱਖਰੀਆਂ ਖੜਦੀਆਂ ਨੇ, ਉਸ ਤਰੀਕ ਦੇ ਸਾਰੇ ਕੰਟੈਕਸਟ ਤੋਂ ਵੱਖਰੀਆਂ ਖੜਦੀਆਂ ਨੇ। ਦਰਅਸਲ ਫਖਰੇ ਕੌਮ ਤੋਂ ਸ਼ੁਰੂਆਤ ਕਰਦੇ ਹਾਂ। ਫਖਰੇ ਕੌਮ ਜੋ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਸੀ, ਫਖਰੇ ਕੌਮ ਵਾਪਸ ਲੈ ਲਿਆ ਗਿਆ। ਦੋ ਤਰੀਕ ਨੂੰ ਇਸ ਦਾ ਐਲਾਨ ਹੁੰਦਾ ਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਸਵੀਕਾਰ ਉਸ ਵੇਲੇ ਹੋ ਜਾਂਦਾ, ਠੀਕ ਹੈ, ਪਰ ਲੰਘੇ ਕੱਲ੍ਹ ਸੁਖਬੀਰ ਸਿੰਘ ਬਾਦਲ ਲੜੀ ਵਰ ਲੜੀ ਪ੍ਰਕਾਸ਼ ਸਿੰਘ ਬਾਦਲ ਦੀਆਂ ਸਿਫਤਾਂ ਗਿਣਾਉਣ ਲੱਗਦੇ ਨੇ, ਇਹ ਦੱਸਣ ਲੱਗਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਨੇ ਪੰਜਾਬ ਵਾਸਤੇ ਕੀ ਕੀਤਾ, ਕਿਸਾਨੀ ਵਾਸਤੇ ਕੀ ਕੀਤਾ, ਪੰਜਾਬੀਆਂ ਵਾਸਤੇ ਕੀ ਕੀਤਾ, ਪੰਥ ਵਾਸਤੇ ਕੀ ਕੀਤਾ, ਮੋਰਚਿਆਂ ਦੇ ਵਿੱਚ ਸਜ਼ਾ ਕੱਟੀ, ਜੇਲ੍ਹਾਂ ਕੱਟੀਆਂ, ਹਰ ਇੱਕ ਗੱਲ ਗਿਣਾਉਂਦੇ ਨੇ। ਫਿਰ ਕਹਿੰਦੇ ਕਿ ਫਖਰੇ ਕੌਮ ਵਾਪਸ ਕਿਉਂ? ਯਾਨੀ ਕਿ ਸਿੱਧੇ ਜਾਂ ਅਸਿੱਧੇ ਫਖਰੇ ਕੌਮ ਵਾਪਸ ਲੈਣ ਵਾਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਖਿਲਾਫ ਇੱਕ ਸਟੇਟਮੈਂਟ ਦੇ ਦਿੱਤੀ ਜਾਂ ਕੁਝ ਦਲੀਲਾਂ ਪੇਸ਼ ਕਰ ਦਿੱਤੀਆਂ। ਜੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਫੈਸਲਾ ਸੁਣਾਇਆ ਸੀ ਫਖਰੇ ਕੌਮ ਵਾਪਸ ਲੈਣ ਦਾ, ਤਾਂ ਜ਼ਾਹਿਰ ਤੌਰ ਦੇ ਉੱਤੇ ਕੁਝ ਘੋਖ ਕੇ, ਕੁਝ ਵਿਚਾਰ ਕੇ ਫੈਸਲਾ ਲਿਆ ਹੋਵੇਗਾ, ਜਾਂ ਤਾਂ ਇਹ ਮੰਨ ਲਿਆ ਜਾਵੇ ਕਿ ਉੱਥੇ ਕੋਈ ਘੋਖ ਨਹੀਂ ਹੋਈ। ਦੂਸਰੀ ਗੱਲ, ਸੁਖਬੀਰ ਸਿੰਘ ਬਾਦਲ ਨੇ ਜਿਹੜੇ ਮਸਲਿਆਂ ਉੱਤੇ, ਜਿਹੜੀਆਂ ਚਰਚਾਵਾਂ ਉੱਤੇ, ਜੋ ਦਲੀਲਾਂ ਦੇ ਉੱਤੇ ਹੱਥ ਜੋੜ ਕੇ ਹਾਂਜੀ ਕਹਿ ਕੇ ਸਵੀਕਾਰ ਕੀਤਾ ਸੀ ਸਭ ਕੁਝ, ਹੁਣ ਕਿਤੇ ਨਾ ਕਿਤੇ ਗਾਹੇ ਬਗਾਹੇ ਇਹ ਕਹਿੰਦੇ ਸੁਣਾਈ ਦਿੱਤੇ ਕਿ ਉਹ ਤਾਂ ਪਾਰਟੀ ਦੇ ਕਹਿਣ ਤੇ ਮੰਨ ਲਿਆ ਗਿਆ, ਯਾਨੀ ਕਿ ਸਭ ਕੁਝ ਆਪਣੀ ਝੋਲੀ ਸਿਰਫ ਇਸ ਕਰਕੇ ਪਵਾਇਆ ਕਿ ਇੱਕ ਵਾਰੀ ਇਹ ਸਾਰਾ ਮੈਟਰ ਡਿਸੋਲਵ ਹੋ ਜਾਵੇ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਜੋ ਗੱਲਾਂ ਪੁੱਛੀਆਂ ਉੱਥੇ ਕੀ ਸੁਖਬੀਰ ਸਿੰਘ ਬਾਦਲ ਨੇ ਸਿਰਫ ਐਵੇਂ ਹੀ ਜਵਾਬ ਦੇ ਦਿੱਤੇ? ਹਾਲਾਂਕਿ ਜੇ ਐਵੇਂ ਹੀ ਜਵਾਬ ਦੇਣੇ ਸੀ ਤਾਂ ਡਾਕਟਰ ਦਲਜੀਤ ਚੀਮਾ ਵੀ ਕਹਿ ਸਕਦੇ ਸੀ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਵੀ ਕਹਿ ਸਕਦੇ ਸੀ, ਪਰ ਸੁਖਬੀਰ ਸਿੰਘ ਬਾਦਲ ਨੇ ਨਹੀਂ ਕਿਹਾ। ਹੁਣ ਇੱਥੇ ਆਣ ਕੇ ਸਵਾਲ ਖੜੇ ਹੋ ਰਹੇ ਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਜਾਰੀ ਹੋਏ ਹੁਕਮ ਜਾਂ ਉੱਥੇ ਜੋ ਕੁਝ ਵੀ ਹੋਇਆ, ਕੀ ਉਸ ਦੇ ਅਗੇਂਸਟ ਇੱਕ ਹੋਰ ਨੈਰੇਟਿਵ ਖੜਾ ਕਰ ਦਿੱਤਾ ਗਿਆ? ਕੀ ਇਹ ਨੈਰੇਟਿਵ ਸਾਹਮਣੇ ਆ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਉਹਦਾ ਕੋਈ ਵਜੂਦ ਨਹੀਂ ਰਿਹਾ? ਇੱਥੇ ਆ ਕੇ ਬੇਹੱਦ ਸਵਾਲ ਖੜੇ ਹੋ ਰਹੇ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਇਹ ਬਦਲਿਆ ਰਵੱਈਆ ਆਖਿਰਕਾਰ ਕਹਿਣਾ ਕੀ ਚਾਹੁੰਦਾ, ਇਹਦੇ ਵਿੱਚੋਂ ਆਵਾਜ਼ ਕਿਹੜੀ ਉੱਠ ਰਹੀ ਹੈ? ਹੁਣ ਵੇਖਣ ਵਾਲੀ ਗੱਲ ਹੈ ਕਿ ਆਉਂਦੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਸਿਆਸੀ ਸਫ਼ਰ ਕਿਵੇਂ ਦਾ ਰਹਿੰਦਾ, ਜਾਂ ਫਿਰ ਪੰਥਕ ਲੋਕ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਨੂੰ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਸਜ਼ਾ ਪੂਰੀ ਹੋਣ ਤੋਂ ਬਾਅਦ, ਧਾਰਮਿਕ ਸਜ਼ਾ ਪੂਰੀ ਹੋਣ ਤੋਂ ਬਾਅਦ, ਕਿਉਂਕਿ ਅਜੇ ਤੱਕ ਬਹੁਤ ਸਾਰੇ ਮਸਲੇ ਹੁਕਮਨਾਮੇ ਦੇ ਵਿੱਚ ਇਦਾਂ ਦੇ ਨੇ ਜਿਹੜੇ ਅਜੇ ਤੱਕ ਵੀ ਪੂਰੇ ਜਿਸ ਤਰ੍ਹਾਂ ਹੁਕਮਨਾਮਾ ਕਹਿੰਦਾ ਨਹੀਂ ਹੋਏ। ਖੈਰ, ਵੇਖਣਾ ਹੋਵੇਗਾ ਕਿ ਲੋਕ ਕਿਵੇਂ ਪ੍ਰਮਾਣਿਕਤਾ ਦਿੰਦੇ ਆ, ਕਿਸ ਤਰ੍ਹਾਂ ਦੀ ਪ੍ਰਮਾਣਿਕਤਾ ਦਿੰਦੇ ਆ, ਦਿੰਦੇ ਆ ਨਹੀਂ ਦਿੰਦੇ, ਉਹ ਵੀ ਆਪਣੇ ਆਪ 'ਚ ਇੱਕ ਸਵਾਲ ਹੈ। ਖੈਰ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.